ਹਰ ਕੋਈ ਮਾਪੇ ਆਪਣੀ ਔਲਾਦ ਨੂੰ ਬੜੇ ਹੀ ਚਾਵਾ ਨਾਲ ਪਾਲਦਾ ਹੈ ਤੇ ਰੱਬ ਤੋਂ ਦੁਆਵਾਂ ਮੰਗਦਾ ਹੈ ਕਿ ਜਲਦ ਹੀ ਉਸ ਦਾ ਜਿਹੜਾ ਪੁੱਤਰ ਜਵਾਨ ਹੋਏ ਤੇ ਬੁਢਾਪੇ ਚ ਉਸ ਦਾ ਸਹਾਰਾ ਬਣੇ ਪਰ ਜਦ ਜਵਾਨ ਹੋਇਆ ਪੁੱਤਰ ਅਜਿਹੇ ਹਾਲਾਤਾਂ ਚ ਮਾਪਿਆਂ ਤੋਂ ਵਿਛੜਦਾ ਤਾਂ ਉਹ ਦਰਦ ਉਸ ਦਾ ਪਰਿਵਾਰ ਹੀ ਸਮਝ ਸਕਦਾ ਹੈ ਅਜਿਹਾ ਹੀ ਇੱਕ ਮਾਮਲਾ ਨੇੜਲੇ ਪਿੰਡ ਸੈਤਪੁਰ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ 19 ਸਾਲਾਂ ਦਾ ਨੌਜਵਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ ਮ੍ਰਿਤਕ ਗੁਰਕੀਰਤ ਉਰਫ ਗੋਰੇ ਦੇ ਪਿਤਾ ਯੋਗਿੰਦਰ ਸਿੰਘ ਨੇ ਭਾਵਕ ਹੁੰਦਿਆਂ ਦੱਸਿਆ ਕਿ ਉਹ ਸਵੇਰੇ ਇਹ ਕਹਿ ਕੇ ਘਰੋਂ ਨਿਕਲਿਆ ਕਿ ਮੈਂ ਗੱਡੀ 'ਚ ਤੇਲ ਪਵਾ ਲਿਆਵਾਂ ਪਰੰਤੂ ਉਹ ਮੁੜ ਕੇ ਘਰ ਨਹੀਂ ਆਇਆ ਆਉਣਾ ਵੀ ਕਿੱਥੇ ਸੀ ਕਿਉਂਕਿ ਉਹ ਤਾਂ ਲੰਮੇ ਸਫਰਾਂ ਤੇ ਨਿਕਲ ਚੁੱਕਾ ਸੀ ਮਾਮਲਾ ਦਰਅਸਲ ਇਸ ਤਰ੍ਹਾਂ ਹੈ ਕਿ ਬੀਤੀ ਸ਼ਾਮ ਲਖਣਕੇ ਪੱਡਾ ਗਡਾਨੀ ਰੋਡ ਤੇ ਸ਼ਮਸ਼ਾਨ ਘਾਟ ਨੇੜੇ ਕਾਰਚੋਂ ਸ਼ੱਕੀ ਹਾਲਾਤਾਂ ਚ ਇੱਕ ਨੌਜਵਾਨ ਦੀ লাশ ਬਰਾਮਦ ਹੁੰਦੀ ਹੈ ਇਸ ਬੰਦੀ ਪਿੰਡ ਲਖਣਕੇ ਪੱਡਾ ਵਾਸੀਆਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਨਡਾਲਾ ਪੁਲਿਸ ਨੂੰ ਸੂਚਿਤ ਕਰਦੇ ਹਨ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚ ਕਰਦੇ ਹਨ ਇਸ ਦੌਰਾਨ ਪਰਿਵਾਰਕ ਮੈਂਬਰ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਮ੍ਰਿਤਕ ਨੌਜਵਾਨ ਦੀ ਪਛਾਣ ਗੁਰਕੀਰਤ ਸਿੰਘ ਉਰਫ ਗੋਰਾ ਜਿਸ ਦੀ ਕੇ ਮਹਿਜ਼ ਉਮਰ ਜੜੀ 19 ਸਾਲ ਸੀ ਪੁੱਤਰ ਜੋਗਿੰਦਰ ਸਿੰਘ ਵਾਸੀ ਸੈਂਤਪੁਰੋਗਜ ਹੁੰਦੀ ਹੈ ਇਸ ਦੌਰਾਨ ਪਰਿਵਾਰਕ ਮੈਂਬਰ ਵੱਲੋਂ ਉਸਨੂੰ ਸੁਭਾਨਪੁਰ ਦੇ ਹਸਪਤਾਲ ਲਿਜਾਇਆ ਜਾਂਦਾ ਜਿੱਥੇ ਡਿਊਟੀ ਡਾਕਟਰ ਉਸਨੂੰ ਮ੍ਰਿਤਕ ਐਲਾਨ ਦਿੰਦੇ ਹਨ ਇਸ ਦੌਰਾਨ ਪੁਲਿਸ ਨੇ ਦੱਸਿਆ ਕਿ ਜਿਹੜਾ লাশ ਨੂੰ ਹੁਣ ਕਬਜ਼ੇ 'ਚ ਲੈ ਕੇ ਕਪੂਰਥਲਾ ਮੁਰਦਾ ਘਰ 'ਚ ਰਖਵਾਇਆ ਗਿਆ ਹੈ ਅਤੇ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ ਜਾਣਕਾਰੀ ਦਿੰਦੇ ਹੋਏ ਪਿੰਡ ਲਖਣਕੇ ਪੱਡਾ ਮੈਂਬਰ ਪੰਚਾਇਤ ਜਸਵੰਤ ਵਰਲੀ ਨੇ ਦੱਸਿਆ ਕਿ ਇਹ ਜਿਹੜੀ ਕਾਰ ਹੈ ਇਹ ਦੁਪਹਿਰ 12 ਵਜੇ ਦੀ ਗਡਾਣੀ ਰੋੜ ਸ਼ਮਸ਼ਾਨ ਕੋਲ ਘਾਟਕ ਦੇ ਕੋਲ ਖੜੀ ਸੀ ਅਤੇ ਦੇਰ ਸ਼ਾਮ ਗੱਡੀ ਉੱਥੇ ਖੜੀ ਹੋਣ ਤੇ ਜਦੋਂ ਸਾਨੂੰ ਸ਼ੱਕ ਹੋਇਆ ਤਾਂ ਉੱਥੇ ਜਾ ਕੇ ਜਦੋਂ ਦੇਖਿਆ ਤਾਂ ਜਿਹੜੇ ਹਾਲਾਤ ਸੀ ਉਹ ਫਿਰ ਪੁਲਿਸ ਨੂੰ ਦੱਸੇ ਅਤੇ ਪੁਲਿਸ ਨੇ ਪਰਿਵਾਰਕ ਮੈਂਬਰਾਂ ਤੱਕ ਪਹੁੰਚ ਕੀਤੀ ਤਾਂ ਪਤਾ ਲੱਗਾ ਕਿ ਜੋ ਉਕਤ ਕਾਰ ਵਿੱਚ ਨੌਜਵਾਨ ਜੋ 19 ਸਾਲਾ ਨੌਜਵਾਨ ਗੁਰਕੀਰਤ ਸੀ ਉਹ ਉਸ ਵਿੱਚ ਜ ਸਾ ਨਹੀਂ ਸਨ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆ ਚੁੱਕਾ ਸੀ ਇਸ ਖਾਸਿਤ ਬਾਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪੁਲਸ ਹੈ ਜੋ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਉਸ ਦੇ ਮੌਤ ਦੇ ਕਾਰਨਾਂ ਦੀ ਜਿਹੜੀ ਘਟਨਾ ਦੀ ਹੈ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਹੈ ਕਿ ਅਸਲ ਮੌਤ ਦੇ ਕਾਰਨਾਂ ਦੇ ਵਿੱਚ ਕੀ ਕਰ ਸਾਾਨੂੰ तकरीबन 6 ਵਜੇ ਪਤਾ ਲੱਗਾ ਕਿ ਇੱਕ ਕਾਰ ਸਵੇਰ ਦੀ 11 12 ਵਜੇ ਦੀ ਇਧਰ ਸਾਡੀ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਦੇ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ ਬਟ ਕਿਸੇ ਨੇ ਵੀ ਇਤਲਾਹ ਨਹੀਂ ਕੀਤੀ ਨਾ ਪੁਲਿਸ ਨੂੰ ਨਾ ਹਸਪਤਾਲ ਨੂੰ ਇੱਕ ਮਿੰਟ ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤੇ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖੇਜੀਆਂ ਪੁਲਿਸ ਨੂੰ ਭੇਜੀਆਂ ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਤੇ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਫੋਨ ਸੀਗਾ ਉਹ ਲੌਕਡ ਸੀਗਾ ਉਹਦੇ ਫੋਨ ਤੋਂ ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ ਉਹਦੇ ਜੀਜੇ ਨੂੰ ਉੱਥੇ ਜਲੰਧਰ ਮਿਲਿਆ ਫਿਰ ਉਸ ਦਾ ਪਤਾ ਲੱਗਾ ਕਿ ਉਹ ਦਾ ਪਿੰਡ ਸੈਦਪੁਰ ਆ ਫਿਰ ਉਹਦੇ ਰਿਸ਼ਤੇਦਾਰ ਆਏ ਉਹਦੇ ਪਰਿਵਾਰ ਦੇ ਮੈਂਬਰ ਆਏ ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ ਕਿੰਨੇ ਕੁ ਵਜੇ ਜਿਹੜੀ ਗੱਡੀ ਖੜੀ ਸੀ ਇਹ ਗੱਡੀ ਤਕਰੀਬਨ 11 12 ਵਜੇ ਦੀ ਖੜੀ ਆ ਤੇ ਇਹ ਹੁਣ ਦੇਖੋ ਵੀ ਹੁਣ 7:00-8:00 ਵਜ ਗਿਆ ਤੇ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ 7:00 ਵਜੇ ਤੇ ਉਹ ਡੈਡ ਬਡੀ ਲੈ ਕੇ ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ ਪੁਲਿਸ ਵਾਲੇ ਵੀ 7:00 ਵਜੇ ਆਏ ਆ ਉਹ ਸਾਰੀ ਉਹਦੀ ਇਛਨਾਕਤ ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਕੇ ਆ। ਕੀ ਮਾਮਲਾ ਕੀ ਲੱਗਦਾ ਤੁਹਾਨੂੰ? ਮਾਮਲਾ ਇਹ ਆ ਕਿ ਅ ਸ਼ੱਕੀ ਜਿਹਾ ਮਾਮਲਾ ਕਿਉਂਕਿ ਜਿਵੇਂ ਉਹਦੇ ਮੂੰਹ 'ਚੋਂ ਹੁਣ ਇੱਕਦਮ ਖੂਨ ਵਗਿਆ ਉਹ ਪਿਛੇ ਨੂੰ ਡਿੱਗਾ ਹੋਇਆ ਸੀ ਉਹਦੇ ਵਾਲ ਖਿਲਰੇ ਹੋਏ ਸੀਗੇ ਮਤਲਬ ਉਹ ਨਸ਼ੇ ਦੀ ਹਾਲਤ ਚ ਫਿਰ ਉਹਦੇ ਮੂੰਹ ਚ ਬਲੀਡਿੰਗ ਵੀ ਹੋਈ ਆ ਮਤਲਬ ਸ਼ੱਕੀ ਹਾਲਤ ਚ ਆ ਮਤਲਬ ਇਹਦਾ ਅੱਗੇ ਉਹ ਪੁਲਿਸ ਕਾਰਵਾਈ ਕਰਕੇ ਇਹਦਾ ਫਾਈਨਲ ਰਿਜ਼ਲਟ ਜਿਹੜਾ ਉਹ ਦੇ ਦੇਣਗੇ ਇਹ ਮੁੰਡੇ ਦੀ 18-19 ਸਾਲ ਉਮਰ ਦਾ ਸੀ ਕਿਉਂਕਿ ਪਲੱਸ 2 ਚ ਅਜੇ ਪੜ ਰਿਹਾ ਉਹ ਪਲੱਸ 2 ਉਥੇ ਨਿਡਾਲੇ ਕਾਲਜ ਕੀ ਲੱਗਦਾ ਹੈ ਤੁਹਾਡਾ ਕਿ ਕਿਸ ਤਰ੍ਹਾਂ ਡੈਥ ਹੋਈ ਕਿੱਦਾਂ ਪਤਾ ਲੱਗਾ ਤੁਹਾਨੂੰ ਮੇਰਾ ਬੇਟਾ ਸੀ ਅਕਾਲ ਅਕਾਦਮੀ ਕਲ ਉਹ ਆਪਣੇ ਰਾਬਰ ਪੀ ਬਖਸ਼ ਕਾਲ ਕਾਡਮੀ ਪੜਦਾ ਬਰਮੀ ਪੀ ਫਰ ਦ ਤੈਸੀ ਤੇ ਪਹਿਲਾ weight ਦਾ ਇੱਥੇ weight lifting ਕਰਦਾ ਰਿਆ ਨੜਾਲੇ weight ਰਖਣਾ ਕਰਦਾ ਰਿਆ ਤੇ ਮੇਰਾ ਪੁੱਤਰ ਕੱਲ ਉਹ ਕਹਿੰਦਾ ਮੈਂ ਡੈਡੀ ਮੰਮੀ ਜੀ ਮੈਂ ਨੜਾਇਲ ਤੱਕ ਜਾਣਾ ਆਪਣੇ ਬਰਗ ਕੇ ਕੇ ਖਾਣ ਵਾਸਤੇ ਕੋਈ ਜਾਣਾ ਮੈਂ ਕਹਿੰਦੀ ਚੱਲ ਆ ਪਹਿਲੇ ਲੈ ਜਾ ਪੁੱਤਰ ਤੂੰ ਜਾ ਕੇ ਖਾ ਕੇ ਆ ਜੀ ਮੋਟਰਸਾਈਕਲ ਲੈ ਗਿਆ ਚਾਹ ਮੋਟਰਸਾਈਕਲ ਫਿਰ ਕਹਿੰਦਾ ਨਾ ਮम्मी ਮੈਂ ਗੱਡੀ ਤੇ ਜਾਣਾ ਮੰਮੀ ਮੰਗੀ ਕਹਿੰਦੀ ਮੈਂ ਮੈਂ ਵੀ ਨਾਲ ਤੇਰੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ ਮੈਂ ਵੀ ਤੇਰੇ ਨਾਲ ਤੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ ਤੇ ਕਹਿੰਦਾ ਮੰਮੀ ਤੂੰ ਇੱਥੇ ਰਹਿ ਤੇ ਮੈਂ ਆਖਿਆ ਮੈਂ ਮਾਂ ਉਹ ਨੜਾਲੇ ਉਹ ਕਿ ਆ ਜਾਣਾ ਉਹ ਤੋਂ ਨੜਾਲੇ ਗੱਡੀ ਲੈ ਕੇ ਚੱਲ ਗਿਆ ਫਿਰ ਮੁੜ ਕੇ ਇੱਥੋਂ ਆਇਆ ਮੈਂ ਸ਼ਾਮੀ ਵੇਲੇ ਵਾਸਤੇ ਘਰ 4:30 ਵਜੇ ਆਇਆ ਤੇ ਕਹਿੰਦੀ ਜਾਓ ਜਰਾ ਫਸਾ ਲੈ ਗਿਆ ਨੜਾਲੇ ਯਾ ਜੀ ਘਰ ਵਾਪਸ ਨਹੀਂ ਆਇਆ ਗਾ ਜੀ ਤੇ ਗੱਡੀ ਲੈ ਕੇ ਆਇਆ ਨਹੀਂ ਗਾ ਜਾ ਵੇਖ ਕੇ ਨੜਾਲੇ ਮਨੜਾਲੇ ਘੁੰਮ ਕੇ ਸਾਰੇ ਚਲਾ ਗਏ ਘਰ ਪੌਣੇ ਦੇ 7 ਵਜੇ ਫਿਰ ਮੈਨੂੰ ਫੋਨ ਆਇਆ ਤੁਹਾਨੂੰ ਲਖਣਗਪਟ ਦੇ ਗਨਾਨੀਆਂ ਦੇ ਪਾਸੇ ਉਹ ਕਿ ਪੁਲਸ ਵਾਲਿਆਂ ਨੇ ਫੋਨ ਕੀਤਾ ਭਾਜੀ ਨੇ ਕਹਿੰਦਾ ਵੀ ਆ ਗੱਡੀ ਨੰਬਰ ਤੁਹਾਡਾ ਹੀ ਤੁਹਾਡੇ ਕਾਗਜ਼ਾਂ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ ਆ ਗੱਡੀ ਤੁਹਾਡੀ ਹੈ ਮੈਂ ਕਿਹਾ ਗੱਡੀ ਤੇ ਮੇਰੀ ਕਹਿੰਦੇ ਛੇਤੀ ਆ ਜਾਓ ਬੱਚਾ ਨਾ ਗੱਡੀ ਦੇ ਵਿੱਚ ਲੰਮੀ ਸੀਟ ਕਰਕੇ ਸੁੱਤਾ ਪਿਆ ਬਾਰ ਦੇ ਖਿਲਰੇ ਪਏ ਨੇ ਮੂਹ ਦੀ ਝਗ ਆਂਦੇ ਪਏ ਨੇ ਤੇ ਉੱਥੇ ਆਪਣੇ ਗੱਡੀ ਦੇ ਵਿੱਚ ਹੀ ਪਿਆ ਗੱਡੀ ਲੋਕ ਹੋ ਗਈ ਗੱਡੀ ਕੇ ਖੁੱਲੀ ਨਹੀਂ ਅਗੀਗੇ ਮੈਂ ਢੱਥੋਂ ਵੀ ਕਰਮਚਾਰੀ ਜਦੋਂ ਅਗਿਆ ਜਾ ਕੇ ਵੇਖਿਆ ਜਾ ਕੇ ਇੱਕ ਸਾਈਡਰ ਨੂੰ ਮੂਹ ਹੋ ਗਿਆ ਮੈਂ ਸਿੱਧਾ ਸਿਆ ਮੂਹ ਸਿੱਧਾ ਕੀਤਾ ਲਾ ਛਾਤੀ ਛੂਤੀ ਮੜੀ ਪਰ ਉਹਦਾ ਸਰੀਰ ਡੱਡ ਹੋਇਆ ਜੋ ਕਹੀ ਉਸ ਟਾਈਮ ਦਾ ਹੋਏ ਹੁਣ ਪਤਾ ਨਹੀਂ ਕਿਹੜੇ ਦੋਸਤਾਂ ਨਾਲ ਸੀ ਕਿ ਕੋਈ ਦੋ ਕੰਨਾਂ ਦੋ ਦੋਸਤਾਂ ਨਾਲ ਕਿ ਕਿਹੜੇ ਹੁਣ ਦੋਸਤ ਮੈਨੂੰ ਕੋਈ ਬਤਤਾ ਨਹੀਂ ਪਈ ਉਹ ਆਪਣੇ ਪ੍ਰਸ਼ਾਸਨ ਨੂੰ ਪਤਾ ਦੱਸਿਆ ਜੂ ਆਪੀ ਕਾਰਵਾਈ ਕਰਨਗੇ ਆਪੀ ਦੱਸਣਗੇ ਜੋ ਕੁਝ ਹੋ ਗਿਆ ਮੇਰਾ ਬੱਚੇ ਦੇ ਕਰਮਾਂ ਨਾਲ ਜ਼ਿੰਦਗੀ ਆਪਣੀ ਪਰਿਵਾਰ ਕਰਕੇ ਤੁਰ ਗਿਆ ਜੀ ਇਹਦੇ ਹੋਏ ਕਿੰਨੀ ਉਮਰ ਸੀ ਬੱਚੀ ਬੱਚੀ 18 ਸਾਲਾਂ ਉਮਰ ਸੀ ਈ ਕਹਣਾ ਤੁਨ ਨਹੀਂ ਜੀ ਨਰਗਾ ਜੋ ਤੁਰੀਏ ਹੋਰ ਬਹੁਤ ਮਾੜਾ ਗੱਲ ਹੋ ਰਿਹਾ ਹੈ ਜਪਦੇ ਇਹਦਾ ਬਹੁਤ ਠੱਲ ਪੈਣੀ ਚਾਹੀਦੀ ਬੱਚਾ ਮੇਰੇ ਬੱਚਾ ਆਪਣੇ ਕਹਨੇ ਕਰ ਮਾਪੋ ਕਹਨੇ ਕਾ ਜਰਾਨੇ ਕਰਨ ਬੱਚੇ ਉਹਦਾ ਕਹਨੇ ਕਾ ਸੀ ਕਰਮਾਣਾ ਘਰ ਬੜਾ ਸੋਨਾ ਆਇਆ ਕਰੋ ਪਰ ਪਤਾ ਨਹੀਂ ਕਿਸਮਤ ਕਿ ਮਾੜੀ ਸਾਡੀ ਜਿਹੀ ਉਹ ਗੱਡੀ ਲੈ ਗੱਡੀ ਚ ਵਿੱਚ ਗੱਡੀ ਲਾਓ ਕੋਈ ਗੱਡੀ ਤੇ ਮਜਾਜ ਕਰਨਾ ਕੱਢਿਆ ਵਿੱਚ ਗੱਡੀ ਦੇ ਵਿੱਚ ਕੀ ਲੱਭਦਾ ਕਿਹੜੇ ਹਾਲਾਤਾਂ ਚ ਮੌਤ ਹੋ ਗਈ ਪਤਾ ਨਹੀਂ ਆ ਦੋਸਤਾਂ ਨਾਲ ਆ ਜਾਓ ਨਾ ਪ੍ਰਸ਼ਾਸਨ ਤੇ ਆਪੇ ਦੋਸਤ ਬੇਕੰਕ ਕਹੋ ਕੀ ਕਰੋ ਹੱਸਾਬ ਤੱਕ ਮੈਨੂੰ ਇਹਨਾਂ ਤੇ ਕੱਲ ਕਹਿੰਦਾ ਮੇਰੇ ਲਾ ਮੇਰੇ ਫੋਨ ਨੂੰ ਲੋਕ ਲੱਗ ਗਿਆ ਡੈਡੀ ਕੇ ਦਾ ਫੋਨ ਆਇਆ ਲੋਕ ਲੱਗ ਗਿਆ ਮੇਰੇ ਫੋਨ ਨੂੰ ਲੋਕ ਦਾ ਨੰਬਰ ਨਹੀਂ ਮੇਰੇ ਜਿੱਤੇ ਹੈਗਾ ਤੇ ਬਸ ਜੇ ਮੂੰਹ ਫੋੜ ਕੇ ਫਿਰ ਆ ਲੱਤਾ ਪੈਰ ਮਾਰਦਾ ਗੱਡੀ ਦੇ ਗੱਡੀ ਖੁੱਲੀ ਨਹੀਂ ਆ ਗਈ ਨਾਂ ਬਬਸੋ ਦੇ ਬਾਦ ਮਿੱਟੀ ਡੱਥ ਹੋ ਗਈ ਕਰਮਾੜੇ ਦਾ ਛੰਡਾ ਪੈ ਗਿਆ ਛੰਡਾ ਪੈ ਗਿਆ ਚੁੱਕ ਕੇ ਤੇ ਫਿਰ ਕੱਲ ਨੂੰ ਕੱਲ ਫਿਰ ਉੱਥੇ ਭੇਜਦਾ ਕਬੂਰ ਸਲੇ ਪਹਿਲਾਂ ਸੁਵਾਨਪੁਰ ਲੈ ਕੇ ਫਿਰ ਕਪੂਰਸਰ ਲੈ ਕੇ ਨੇ ਕੀ ਮਾਮਲਾ ਜਿਹੜੀ ਨੌਜਵਾਨ ਦੀ ਲਾਸ਼ ਬਰਾਮਦ ਹੋਈ ਘਰ ਤੋਂ ਹਾਂਜੀ ਮੈਂ ਐਸ ਬਲਜਿੰਦਰ ਸਿੰਘ ਜੀ ਚੌਂਕੀ ਚਾਪ ਦੇ ਲਾਲਾ ਜੀ ਕੱਲ ਸਾਨੂੰ ਵਕਤ ਕਰੀਬ 7:00 ਵਜੇ ਇਨਫੋਰਮੇਸ਼ਨ ਮਿਲੀ ਜੀ ਇੱਕ ਲਖਨਕੇ ਵੱਡੇ ਤੋਂ ਗਡਾਨੀ ਰੋਡ ਤੇ ਸ਼ਮਸ਼ਾਨ ਘਟ ਦੇ ਨੇੜੇ ਇੱਕ ਨੌਜਵਾਨ ਦੀ ਗੱਡੀ ਆ ਗਈ ਆ ਜੀ ਸਲੇਰਾ ਗੱਡੀ ਪੀਬੀ09ਏਲ 7231 ਉਹਦੇ ਵਿੱਚ ਡੋਚੀ ਦੀ ਹਾਲਤ ਚ ਪਿਆ ਹੋਇਆ ਜੀ ਅਸੀਂ ਜਾ ਕੇ ਮੌਕਾ ਦੇਖਿਆ ਜੀ ਤੇ 150 ਜੀ ਲੱਗਦਾ ਸੀ ਲਾਸ਼ ਨੂੰ ਕਬਜ਼ੇ ਲੈ ਕੇ ਜੀ ਉਹਦੇ ਵਾਰਸ ਆ ਗਏ ਜੀ ਸਿਵਲ ਇਥੇ ਲੈ ਕੇ ਗਏ ਜੀ ਐਸਸੀਐਲ ਹਸਪਤਾਲ ਚਾਰੀ ਡਵਲ ਉੱਥੇ ਡਾਕਟਰ ਸਾਹਿਬ ਨੇ ਚੈੱਕ ਅਪ ਕਰਨ ਤੋਂ ਬਾਅਦ ਮ੍ਰਿਤਕ ਕੋਸ਼ ਕਰ ਦਿੱਤਾ ਜੀ ਲਾਸ਼ ਨੂੰ ਕਬਜ਼ੇ ਚ ਲੈ ਕੇ ਜੀ ਸਿਵਲ ਹਸਪਤਾਲ ਕਪੂਰਸਰ ਮੋਰਚੀ ਚ ਲਗਾਇਆ ਜੀ ਬਾਅਦ ਕਾਰਵਾਈ ਅਮਚ ਲਿਆਂਦੀ ਜਾਏਗੀ ਸਰ ਕੀ ਕੰਮ ਕੀ ਲੱਗਦਾ ਕੁਝ ਕਹਿਣ ਜਾਸਾ ਇਹ ਹੁਣ ਪੋਸਟ ਮਾਰਟਰ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਜੋ ਨਤੀਜੇ ਆਉਣਗੇ ਉਹ ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ ਠੀਕ ਹੈ ਸਰ